ਸਭ ਤੋਂ ਪਹਿਲਾਂ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਨਾ ਇਹ ਹੈ ਪੀਜੀਆਈ ਇੱਥੇ ਵੈਸੇ ਆਮਮਨ ਇਹ ਭੀੜ ਜਿਹੜੀ ਹੁੰਦੀ ਹੈ ਉਹ ਪੇਸ਼ੈਂਟਸ ਦੀ ਪਰ ਅੱਜ ਜਿੰਨੇ ਵੀ ਪੀਜੀਆਈ ਦੇ ਲੈਬ ਟੈਕਨੀਸ਼ੀਅਨ ਨੇ ਟੈਕਨੀਸ਼ੀਅਨ ਨੇ ਆਈਟੀ ਸੈੱਲ ਵਾਲੇ ਨੇ ਕੁੱਕ ਨੇ ਨਰਸਿੰਗ ਸਟਾਫ ਹਰ ਸਟਾਫ ਜਿਹੜਾ ਹੈਗਾ ਅੱਜ ਇੱਥੇ ਮੌਜੂਦ ਹੈ ਸਿਰਫ ਇਸ ਕਰਕੇ ਕਿਉਂਕਿ ਇਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਅੱਜ ਤੱਕ ਪੂਰੀਆਂ ਨਹੀਂ ਕੀਤੀਆਂ ਗਈਆਂ ਮੈਂ ਕੈਮਰਾ ਪਰਸ ਨੂੰ ਕਹਾਂਗਾ ਦੂਰ ਤੱਕ ਦਿਖਾਣ ਕਿ ਕਿੱਥੇ-ਕਿੱਥੇ ਤੱਕ ਜਿਹੜੇ ਉਹ ਲੋਗ ਇਸ ਵਕ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਉਹ ਫੈਲੇ ਹੋਏ ਨੇ ਤੇ ਹੋਰ ਵੱਧ ਰਹੇ ਨੇ ਕਿਉਂਕਿ ਅੱਜ ਦਾ ਧਰਨਾ ਜਿੱਥੇ ਮੇਰੇ ਕੈਮਰਾ ਪਰਸਨ ਜਿਸ ਫਲੋਰ ਤੇ ਖੜੇ ਨੇ ਉੱਥੇ ਵੀ ਇਸ ਵਕ ਜਿਹੜੇ ਉਹ ਪ੍ਰਦਰਸ਼ਨਕਾਰੀ ਆਸ-ਪਾਸ ਨਜ਼ਰ ਆਣਗੇ ਫਿਲਹਾਲ ਦੇ ਲਈ ਮੰਗਾ ਕੀ ਕੀ ਉਸ ਨੇ ਕਿਉਂਕਿ ਕਈ ਸਾਰੇ ਠੇਕਾ ਮੁਲਾਜ਼ਮ ਨੇ ਉਹ ਆਪਣੀਆਂ ਮੰਗਾਂ ਬਣਾਉਣ ਦੀ ਗੱਲ ਕਰ ਰਹੇ ਨੇ ਕਈ ਕਈ ਸਾਰੇ ਕੈਟਾਗਰੀਜ਼ ਦੇ ਜਿਹੜੇ ਲੋਕ ਨੇ ਉਹ ਆਪਣੀ ਗੱਲ ਕਰ ਰਹੇ ਨੇ ਸਾਰੇ ਦੀ ਮੰਗ ਕੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਮੁੱਖ ਮੰਗਾਂ ਕੀ ਨੇ ਮੁੱਖ ਮੰਗਾਂ ਇਹ ਹੈ ਜੀ ਜਿਹੜਾ ਕੰਟਰੈਕਟ ਸਿਸਟਮ ਹੈ ਉਹ ਖਤਮ ਕੀਤਾ ਜਾਏ ਜੀ ਸਾਡੇ ਪੀਜੀਆਈ ਚ ਰੈਗੂਲਰ ਭਰਤੀਆਂ ਹੈ ਸਾਰੀ ਔਰ ਰੈਗੂਲਰ ਕੰਮ ਹੈ ਰੈਗੂਲਰ ਕੇਚਰ ਹੈ ਸਾਰਾ ਕੁਝ ਤੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਕੰਟਰੈਕਟ ਬੇਸਿਸ ਤੇ ਭਰਤੀ ਕੀਤੀ ਹੋਈ ਹੈ ਤੇ ਸਾਡੀ ਜਿਹੜੀ ਡਿਮਾਂਡ ਇੱਕ ਹੀ ਹੈ ਜੋ ਭਾਰਤ ਸਰਕਾਰ ਨੇ ਹਮਾਰੇ ਕੋ ਨੋਟੀਫਿਕੇਸ਼ਨ ਜਾਰੀ ਕੀਆ ਹੈ ਕਿ ਭਾਰਤ ਪੀਜੀਆਈ ਮੇ ਕੰਟਰੈਕਟ ਸਿਸਟਮ ਨਹੀਂ ਹੋਣਾ ਚਾਹੀਏ ਉਸਕੇ ਬਾਵਜੂਦ ਵੀ ਪੀਜੀਆਈ ਮੇ ਕੰਟਰੈਕਟ ਸਿਸਟਮ ਚੱਲ ਰਹਾ ਹੈ ਸਰ ਕਿਉਂਕਿ ਸੈਲਰੀਜ਼ ਬਹੁਤ ਘੱਟ ਹੈ ਉਸਕੀ ਵੀ ਮੰਗ ਕਰ ਰਹੇ ਹੈ ਕਿ ਉਨਕੋ ਵਧਾਇਆ ਜਾਏ ਨਹੀਂ ਐਸਾ ਨਹੀਂ ਹੈ ਜੋ ਪੀਜੀਆਈ ਮੇ ਡੀਸੀ ਰੇਟ ਦੇ ਰਹੇ ਹੈ ਉਹ ਅਲੱਗ ਚੀਜ਼ ਹੈ जो सैलरी का मुद्दा है बेसिक प्लस डीए वो अलग चीज है जो पहले देते थे डीसी रेट उसका हमारा कुछ है ही नहीं लेना देना जो है सेंट्रल गवर्नमेंट का वो वो जो देते है, वो देते हैं हैं रेट लेकिन हम सेंट्रल गवर्नमेंट से बेसिक प्लस डीए जीत कर आए हैं तो वो बेसिक प्लस डीए की जो हमारी डिमांड है कि भारत सरकार का राजपत्र लागू करो और जो आपको कोर्ट ने हाई कोर्ट या सुप्रीम कोर्ट के ऑर्डर वो लागू करो बस कितने कितने कौन से कौन से लोग बैठे हैं यहाँ पे कौन से कौन से स्टाफ ਮੈਂ ਬਦਾ ਤਾਉ ਯਹਾਂ ਪਰ ਸਫਾਈ ਕਰਮਚਾਰੀ ਹਸਪੀਟਲ اٹੈਂਡੈਂਟ ਕਿਚਨ ਮਤਲਬ ਸਾਰੀ ਕੈਟੇਗਰੀ ਆਪ ਲੈ ਲੋ ਐਮ ਆਰ ਸੀ ਐਲ ਡੀ ਸੀ ਲੈਬ اٹੈਂਡੈਂਟ ਬਿਜਲੀ ਡਿਪਾਰਟਮੈਂਟ ਸਾਰੀ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋਏਗੀ ਜਿਹੜੇ ਲੋਕ ਇੱਥੇ ਪੀਜੀਆਈ ਇਲਾਜ ਖਿਰਾਣੇ ਦਿੰਦੇ ਨੇ ਜਿੱਥੇ ਕੋਈ ਨਹੀਂ ਜਾਂਦਾ ਹੈ ਨਾ ਉਹ ਕਿਹਾ ਜਾਂਦਾ ਕਿ ਸਿਰਫ ਪੀਜੀਆਈ ਉਹ ਥਾਂ ਹੈ ਜਿੱਥੇ ਤੁਸੀਂ ਵਾਕਈ ਇਲਾਜ ਕਰਾ ਸਕਦੇ ਹੋ ਸਹਿਮਤ ਹੋ ਸਰ ਹਾਂਜੀ ਬਿਲਕੁਲ ਕੋਈ ਸਹਿਮਤ ਹੋ ਹਸਪਤਾਲ ਜਿੱਥੇ ਸਾਰੇ ਹੱਥ ਖੜੇ ਕਰਦੇ ਨੇ ਪੀਜੀਆਈ ਉੱਥੇ ਆ ਜਾਂਦੇ ਕਿ ਪੀਜੀਆਈ ਥੱਲੇ ਜਾਓ ਪੀਜੀ ਜਿਹੜਾ ਹੈ ਉਹ ਇਨਸਾਨ ਠੀਕ ਹੋ ਜਾ दस हजार दी है है, आई जी दी। की फुटफॉल है पीजीआई कितनी समस्या बन जाएगी सर आप एक चीज तो ये क्लियर समझ लीजिए जो हम पीजीआई के एम्प्लॉज हैं जब मैं ही सही नहीं रहूंगा तो मैं किसी की सेवा कैसे कर सकता हूँ आप ये क्लियर है इसमें तो हमारी डिमांड आप ये भी जो स्ट्राइक आप आज देख रहे हैं रोज प्रदर्शन जो देख रहे हैं ये हम दो महीने से लगातार टाल रहे थे कि ना हो पीजीआई प्रशासन हमारा जो है पैसा हमें दे दे लेकिन पीजीआई प्रशासन ने अपनी जो जाति हमारे को दिखा रहे हैं वो लगातार दिखा रहे हैं आप यकीन करेंगे यूनियन ने अगर कॉल की है उसके बावजूद यूनियन ने बैठकें भी अपने आप बुलवाई हैं इनसे पांच तारीख को भी हमारी मीटिंग रही आठ तारीख को सात तारीख को हमारी मीटिंग रही इनसे साढ़े तीन चार घंटे हमारी लगातार मीटिंग रही है कॉल करने के बावजूद भी ज्वाइंट एक्शन कमेटी ने इनको समय दिया है और अभी भी कल भी हम इनको समय दे रहे थे कि आप एक लेटर लिखकर दे दो कि जो कैटेगरी बच गई है उसको एक महीने में कवर कर देंगे अब, अब आगे क्या है आगे की करोगे अभी इन्होंने कल हमें क्लियर जवाब दे दिया है कि जो प्रशासन बोलेगा जो इनकी जो दिल्ली से जो बोलेंगे वो करेंगे हम लोग जब आप ये एक चीज समझिए कि जो पीजे प्रशासन कर सकता है अपने बेस पर वो तो कर सकता है महिलाएं भी है प्रोटेस्ट के अंदर हाँ जी हाँ जी सभी महिलाएं सभी जो वर्कर हैं वो सारी स्ट्रेंथ आपके सामने खड़ी साथ चलेंगे पीछे महिलाएं भी बैठी है एक बार तस्वीर दिखा देना कि उस पास से ਮਹਿਲਾਵਾਂ ਬੈਠੀਆਂ ਨੇ ਕੈਮਰਾ ਪਰ ਸਿਰੋਂ ਕਹੂੰਗਾ ਕਿ ਉਹ ਵੀ ਜ਼ਰੂਰ ਦੇਖਣਾ ਤੇ ਦੂਜੇ ਪਾਸੇ ਇੱਥੇ ਹਰ ਵਰਗ ਦੇ ਚਾਹੇ ਯੁਵਾ ਨੇ ਚਾਹੇ ਬਜ਼ੁਰਗ ਨੇ ਜਿਹੜੇ ਹਲੇ ਰਿਟਾਇਰਮੈਂਟ ਦੀ ਏਜ ਨਹੀਂ ਪਹੁੰਚੇ ਪਰ ਹਾਂ ਰਿਟਾਇਰਮੈਂਟ ਤੱਕ ਪਹੁੰਚਣ ਵਾਲੇ ਨੇ ਹਰ ਕੋਈ ਇੱਥੇ ਜਿਹੜਾ ਮੌਜੂਦ ਹੈ ਹਰ ਕੋਈ ਜਿਹੜੀ ਹੈ ਆਹੀ ਮੰਗ ਕਰ ਰਹੀ ਹੈ ਕਿ ਜਿਹੜੀ ਸਾਡੀਆਂ ਮੰਗਾਂ ਨੇ ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਅੱਛਾ ਸਰ ਇੱਕ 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 ਸਵਾਲ ਜ਼ਰੂਰ ਪੁੱਛ ਲੈਣੇ ਆ ਅੱਜ ਵੀ ਜੇ ਸਰਕਾਰ ਜਿਹੜੀ ਨਹੀਂ ਮੰਨਦੀ ਪ੍ਰਸ਼ਾਸਨ ਨਹੀਂ ਮੰਨਦਾ ਉਸ ਤੋਂ ਬਾਅਦ ਫਿਰ ਕੀ जे आज नहीं मनेंगे तो अच्छी नौ बजे सवेरे छह बजे फिर ज्वाइन करेंगे अपनी ड्यूटियाँ लेकिन दस तारीख नो अ फिर इतनी बैठे हैं दस तारीख नो इतने चीफ जस्टिस भी आ रहे हैं बिल्कुल उनके उनके न्याय की ही तो डिमांड कर रहे हैं हम लोग उनकी तरफ से ही तो हमें मिला हुआ है कि इनको बेसिक प्लस दिया जाए और रेगुलेशन रेगुलाइजेशन किया जाए उनको भी पता चलना चाहिए ना कि यहाँ क्या हो रहा है पीजीआई प्रशासन क्या कर रहा है ਉਹ ਵੱਡੀ ਗੱਲ ਹੈ ਕਿਉਂਕਿ 10 ਤਰੀਕ ਨੂੰ ਤੁਹਾਨੂੰ ਦੱਸ ਦਈਏ ਕਿ ਪੀਜੀਆਈ ਦੇ ਕਾਨਵੋਕੇਸ਼ਨ ਹੈ ਤੇ ਕਾਨਵੋਕੇਸ਼ਨ ਦੌਰਾਨ ਚੀਫ ਜਸਟਿਸ ਆਫ ਇੰਡੀਆ ਚੰਦਰ ਚੂੜ ਵੀ ਇੱਥੇ ਜਿਹੜਾ ਪਹੁੰਚਣਗੇ ਉਸ ਦੌਰਾਨ ਇਹ ਕਹਿ ਰਹੇ ਕਿ ਅਸੀਂ ਦੁਬਾਰਾ ਤੋਂ ਜਿਹੜਾ ਹੈ ਪ੍ਰਦਰਸ਼ਨ ਇਸੇ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਾਂਗੇ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੀਆਂ ਮੰਗਾਂ ਕੀ ਨੇ ਤੇ ਸਾਡੀਆਂ ਮੰਗਾਂ ਹੱਲੇ ਤੱਕ ਨਹੀਂ ਮੰਨੀਆਂ ਗਈਆਂ ਦੂਜੇ ਪਾਸੇ ਇਹ ਕਹਿ ਰਹੇ ਕਿ ਅਸੀਂ 2 ਮਹੀਨੇ ਤੋਂ ਇਹ ਟਾਲਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਪ੍ਰੋਟੈਸਟ ਪਰ ਜਿਸ ਤਰੀਕੇ ਨਾਲ ਜੋ ਰਵਈਆ ਸਾਡਾ ਸਾਡੇ ਨਾਲ ਵਰਤਿਆ ਗਿਆ ਉਸ ਨੂੰ ਲੈ ਕੇ ਸਾਨੂੰ ਅੱਜ ਜਿਹੜਾ ਹੈ ਔਰ ਧਰਨਾ ਦੇਣਾ ਹੀ ਪਿਆ